ਅਮਰਿਤਸਰ ਦੇ ਤਰਨਤਾਰਨ ਇਲਾਕੇ ਦੇ ਵਿੱਚ ਹੜਾ ਕਾਰਨ ਬਹੁਤ ਸਾਰੇ ਲੋਕਾਂ ਦੇ ਘਰ ਤਬਾਹ ਹੋ ਗਏ ਸੀ ਤਾਂ ਹੁਣ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਲੋਕਾਂ ਦੇ ਘਰ ਮੁੜ ਤੋਂ ਬਣਾ ਕੇ ਦਿੱਤੇ ਜਾ ਰਹੇ ਨੇ ਤਰਸ ਦੇ ਚਲਦੇ ਹੀ ਇੱਕ ਸਮਾਗਮ ਦੇ ਵਿੱਚ ਸਤਸਕਲ ਸ਼੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥ ਕੀਰਤਨੀ ਜਾਨੀ ਰਵਿੰਦਰ ਸਿੰਘ ਖਾਸ ਤੌਰ ਤੇ ਪਹੁੰਚੇ ਜਿੱਥੇ ਕਿ ਉਹਨਾਂ ਗੱਲਬਾਤ ਕਰਦੇ ਹੋਏ ਦੱਸਿਆ ਕਿ ਹੜਾ ਨਾਲ ਜਾਨੀ ਤੇ ਮਾਲੀ ਦੋਵੇਂ ਤਰ੍ਹਾਂ ਦਾ ਵੱਡਾ ਨੁਕਸਾਨ ਹੋਇਆ ਏ ਤੇ ਕਰਮਣਾਕ ਕੇ ਜੋ ਦਿੱਤੇ ਜਾ ਰਹੇ ਨੇ ਉਹ ਵੱਡਾ ਪੁੰਨ ਦਾ ਕੰਮ ਹੈ ਤੇ ਨਾਲ ਹੀ ਉਹਨਾਂ ਰੁਮਾਲਾਂ ਦੀ ਬੇਕਦਰੀ ਤੇ ਵੀ ਚਿੰਤਾ ਜ਼ਾਹਰ ਕੀਤੀ ਉਹਨਾਂ ਕਹਿੰਦੇ ਕਿ ਰੁਮਾਲਿਆਂ ਦੀ ਆੜ ਦੇ ਵਿੱਚ ਸੰਗਤ ਦੀ ਲੁੱਟ ਕੀਤੀ ਜਾ ਰਹੀ ਹੈ ਤੇ ਉਹਨਾਂ ਸੰਗਤ ਨੂੰ ਅਪੀਲ ਕੀਤੀ ਆ ਕਿ ਬੇ ਲੋੜੇ ਰੁਮਾਲੇ ਲਿਆਉਣ ਦੀ ਕੋਈ ਲੋੜ ਨਹੀਂ ਹੈ ਤੇ ਇਸ ਨਾਲ ਆਪਣਾ ਪੈਸਾ ਤੇ ਕੁਦਰਤੀ ਸਾਧਨ ਦੋਵੇਂ ਬਰਬਾਦ ਹੋ ਰਹੇ ਨੇ ਉਹਨਾਂ ਕਹਿੰਦੇ ਕਿ ਜੇਕਰ ਇਹ ਪੈਸਾ ਅਸਲੀ ਸੇਵਾਵਾਂ ਦੇ ਲਈ ਵਰਤਿਆ ਜਾਵੇ ਤਾਂ ਕਈ ਪਰਿਵਾਰਾਂ ਨੂੰ ਘਰ ਮਿਲ ਸਕਦੇ ਨੇ ਦੇਖੋ ਸਾਰਾ ਕੁਝ ਕਾਲੋਂ ਉੱਥੇ ਬੋਲਿਆ ਜਾ ਚੁੱਕੇ ਮੇਰਾ ਤਾਂ خیال ਸੀ ਕਿ ਇਸ ਵੇਲੇ ਗੱਲ ਕਰਨੀ ਤੇ ਨਹੀਂ ਬਣਦੀ ਉਕੇ ਉਹ ਸਾਰੀ ਗੱਲਬਾਤ ਕੱਲ ਹੋ ਚੁੱਕੀ ਹੈ ਔਰ ਜਿਹੜਾ ਸਨਮਾਨ ਸੀ ਗੱਥੇ ਬੰਦੀਆਂ ਵੱਲੋਂ ਉਹ ਕੱਲ ਕੇਸਕਰ ਸਾਹਿਬ ਆਸਤੇ ਦਿੱਤਾ ਜਾ ਚੁੱਕਾ ਹੈ ਹੁਣ ਕੋਈ ਇੱਤੇ ਵਿਵਾਦ ਨਹੀਂ ਰਹਿਣਾ ਚਾਹੀਦਾ ਤੁਸੀਂ ਸੰਗਤ ਜਾਣਨਾ ਚਾਹੁੰਦਾ ਪੰਥ ਵਿੱਚ ਵਿਵਾਦ ਨਹੀਂ ਲੈਣਾ ਪਰ ਜੀ ਪਰ ਜੀ ਹਰਨਾ ਜਿਹੜਾ ਕਾਰੀਦਾਰ ਦੇ ਜਿਹੜੇ ਹੈਗੇ ਨਮੰਦਰ ਉਹਨਾਂ ਨੂੰ ਕੱਢਿਆ ਗਿਆ ਜਮਨਜੀਤ ਸਿੰਘ ਜੀ ਕਹਿੰਦੇ ਜਿਹੜਾ ਮੈਂ ਰੋ ਤੇ ਬੜਾ ਪਤਾ ਹੈ ਸਾਲੀ ਨਹੀਂ ਲੱਗਦੀ ਕਿ ਪਰ ਲੱਗ ਰਹੀ ਹੈ ਤੁਹਾਨੂੰ ਤਾਨ ਤੇ ਅਮਰੀਕਾ ਚ ਕੀ ਸਮਝ ਆਈ ਦੇਖੋ ਇਹ ਬੜੀ ਬਾਰਾਂ ਹਰ ਵਾਰੀ ਇਹ ਸਪੀਚਾਂ ਕੀਤਾ ਜਾਂਦੀਆਂ ਸਰਕਾਰ ਬਦਲ-ਬਦਲ ਕੇ ਕੀਤੇ ਜਾਂਦੇ ਨੇ ਔਰ ਜਿਹੜੀਆਂ ਕੋਈ ਸਮਾਸਥ ਜਿੱਥੇ ਬੰਦੀਆਂ ਨੇ ਜਾਂ ਵਾਕਾ ਵਾਸਤੇ ਦੀ ਨੇ ਉਹਨਾਂ ਵੱਲੋਂ ਵੀ ਹਰ ਵਾਰੀ ਕਿਹਾ ਜਾਂਦਾ ਕਿ ਪਰਾਲੀ ਨੂੰ ਵਗਰ ਨਾਲ ਸਾੜਾਈ ਜਾਵੇ ਕਿ ਪਰਾਲੀ ਉਹਨਾਂ ਨਾਲ ਪਰੌਂਦੇ ਨਾਲ ਜਿੱਥੇ ਜ਼ਮੀਨ ਦੇ ਅੰਦਰ ਜਿਹੜੇ ਬਿੱਤਰ ਕੀੜੇ ਨੇ ਇਹਨਾਂ ਦੇ ਜ਼ਮੀਨ ਨੂੰ ਫਸਲਾਂ ਨੂੰ ਜ਼ਰੂਰਤ ਹੁੰਦੀ ਹੈ ਉਹ ਵਰਦੇ ਨੇ ਚੂਹੇ ਸਾਫਾਤਕ ਮਰਦੇ ਨੇ ਉੱਥੇ ਵਾਤਾਵਰਣ ਬਹੁਤ ਜ਼ਿਆਦਾ ਦੂਸ਼ਿਤ ਹੋ ਜਾਂਦਾ ਹੈ ਕਾਲੀ ਨੂੰ ਅੱਗ ਲਾਉਣ ਕਰਕੇ ਲੋਕਾਂ ਦੇ ਐਕਸੀਡੈਂਟ ਹੁੰਦੇ ਨੇ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਸੋ ਜਿੰਨਾ ਹੋ ਸਕੇ ਸਾਨੂੰ ਕਾਲੀ ਨੂੰ ਅੱਗ ਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਸਿੰਘ ਸਾਹਿਬਾ ਘਰ ਉਹ ਕਾਲੀ ਜਿਹੜੀ ਹੈ ਉਹ ਜਿੰਨਾ ਥਾਂ ਮਤ ਜ਼ਰੂਰਤ ਹੈ ਪਸ਼ੂਆਂ ਦੇ ਖਾਣ ਵਾਸਤੇ ਉਹ ਕਾਲੀ ਜਿਹੜੀ ਉਹ ਦਿੱਤੀ ਜਾਵੇ ਤਾਂ ਕਿ ਜਿੱਥੇ ਜ਼ਰੂਰਤ ਹੈ ਉੱਥੇ ਉਹ ਕਾਲੀ ਵਰਤੀ ਜਾਵੇ ਅਤੇ ਵਾਤਾਵਰਣ ਜਿਹੜਾ ਦੂਸ਼ਿਤ ਨਾ ਹੋਵੇ ਸਿੰਘ ਸਾਹਿਬਾ ਘਰ ਕਿੱਦਾਂ ਲੱਗਿਆ ਜੀ ਅੱਜ ਜੀ ਨਿੱਜੀ ਤੌਰ ਤੇ ਆ ਵਿਜ਼ਿਟ ਕੀਤਾ ਜੀ ਅ ਦੇਖੋ ਬਹੁਤ ਸੋਹਣਾ ਘਰ ਹੈ ਮੈਂ ਕੁਝ ਦਿਨ ਪਹਿਲਾਂ ਬਾਬਾ ਜੀ ਬਾਬਾ ਜਰਜੀਤ ਸਿੰਘ ਜੀ ਮੇਰੇ ਕੋਲ ਆਏ ਵੀ ਸਨ ਉਹ ਮੈਂ ਇਸ ਬਾਰੇ ਪੂਰੀ ਜਾਣਕਾਰੀ ਉਹਨਾਂ ਕੋਲੋਂ ਹਾਸਲ ਵੀ ਕੀਤੀ ਸੀਗੀ ਇਸ ਘਰ ਦੀ ਬਹੁਤ ਅੱਛੀ ਲਾਈਫ ਹੈ ਇਹਦੀ ਸਾਂਭ ਸੰਭਾਲ ਕਰਨੀ ਜਿਹੜੀ ਹੈ ਖैर ਸਾਂਭ ਸੰਭਾਲ ਤਾਂ ਹਰ ਇੱਕ ਦੀ ਕਰਨੀ ਬੜੀ ਜ਼ਰੂਰੀ ਹੁੰਦੀ ਹੈ ਸਾਂਭ ਸੰਭਾਲ ਕੀਤੀ ਜਾਏ ਤੇ 50 ਸਾਲ ਤੱਕ ਦੀ ਇਸ ਘਰ ਦੀ ਜਿਹੜੀ ਹੈ ਉਹ ਗਾਰੰਟੀ ਹੈ 50 ਸਾਲ ਤੱਕ ਘਰ ਜਿਹੜਾ ਇਰਾਨ ਰੋਜਕ ਹੈ ਸਾਊਂਡ ਪ੍ਰੂਫ ਹੈ ਫਾਇਰ ਪ੍ਰੂਫ ਹੈ ਔਰ ਬੜੀਆਂ ਜੋ ਘਰ ਚ ਜੋ ਜ਼ਰੂਰਤਾਂ ਹੁੰਦੀਆਂ ਨੇ ਉਹ ਸਾਰੀਆਂ ਇਹਦੇ ਵਿੱਚ ਪੂਰੀਆਂ ਕੀਤੀਆਂ ਹੋਈਆਂ ਨੇ ਔਰ ਬਰਤਨ ਗੈਸ ਗੈਸੀ ਚੁੱਲਾ ਆਦਿਕ ਕੁੱਕਰ ਹਰ ਚੀਜ਼ ਜਿਹੜੀ ਆ ਉਹ 6 ਮਹੀਨੇ ਤੱਕ ਦਾ ਰਾਸ਼ਨ ਉਹ ਮਾਪੁਰਖਾਂ ਦੇ ਵੱਲੋਂ ਜਿਹੜਾ ਉਹ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ ਕਿਉਂਕਿ ਨੁਕਸਾਨ ਹੀ ਇੰਨਾ ਹੋ ਚੁੱਕਾ ਕਿ ਪਰਿਵਾਰ ਜਿਹੜੇ ਨੇ ਉਹ ਪ੍ਰਸ਼ਾਦਿਓਤੋਂ ਰਾਤ ਰੋਏ ਬੈਠੇ ਨੇ ਕੋਈ ਹੋਰ ਸੰਗਤਾਂ ਨੂੰ ਅਪੀਲ ਕਰਨਾ ਚਾਹੋਗੇ ਜੀ ਕਿਸ ਢੰਗ ਦੀ ਜਿਹੜੀ ਸੇਵਾ ਵਿੱਚ ਯੋਗਦਾਨ ਪਾਉਣਾ ਦੇਖੋ ਜੋ ਪ੍ਰਮਾਤਮਾ ਜੇਕਰ ਸਾਨੂੰ ਦਾਤਾਂ ਦਿੰਦਾ ਹੈ ਤੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸਾਨੂੰ ਇਹਨਾਂ ਸਾਰੇ ਕਾਰਜਾਂ ਵਾਸਤੇ ਜਿਹੜੀ ਸਹਾਇਤਾ ਇਹ ਜ਼ਰੂਰ ਕਰਨੀ ਚਾਹੀਦੀ ਹੈ ਇੱਕ ਚੀਜ਼ ਮੈਂ ਤੁਹਾਡੇ ਬਾਅਦਿਆਂ ਦੇ ਰਾਹੇ ਅੱਜ ਇੱਕ ਹੋਰ ਜ਼ਰੂਰੀ ਗੱਲ ਕਰਨੀ ਚਾਹੁੰਦਾ ਵੈਸੇ ਮੈਂ ਆਪਣੇ ਨਿੱਜੀ ਚੈਨਲ ਤੋਂ ਕਰਨਾ ਸੀਗਾ ਜੀ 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 ਹਰਮੰਦਰ ਸਾਹਿਬ ਜੰਦਰ ਜੋ ਰਮਾਲੇ ਚੜਾਏ ਜਾਂਦੇ ਨੇ ਜੀ ਮੇਰਾ ਸਵੇਰ ਮਨ ਵਿੱਚ ਇੱਕ ਗੱਲ ਆ ਰਹੀ ਸੀ ਕਿ ਮੈਂ ਗੱਲ ਕਰਾਂ ਜੀ ਰਮਾਲੇ ਬਹੁਤ ਬੇਕਦਰਹੀ ਹੋ ਰਹੀ ਹੈ ਬੜੀ ਲੋਟ ਖੋਟ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਰਮਾਲੇ ਵੇਚਣ ਵਾਲੇ ਕਰ ਰਹੇ ਨੇ ਰਮਾਲੇ ਬਣਾਉਣ ਵਾਲੇ ਕਰ ਰਹੇ ਨੇ ਇੱਕ ਇੱਕ ਫਲਕ ਨੂੰ ਕੱਟ-ਕੱਟ ਕੇ ਦੋ-ਦੋ ਫਲਕਾ ਬਣਾ ਕੇ ਰੈਂਦ ਖੂਨ ਜਿਹੜੀ ਹੈ ਰੈਂਦ ਖੂਨ ਦੇ ਰਮਾਲੇ ਬਣਾ ਕੇ ਤੇ ਸੰਗਤ ਨੂੰ ਵੇਚ ਕੇ ਉਹਨਾਂ ਦੀ ਆਰਥਿਕ ਲੁੱਟ ਕੀਤੀ ਜਾ ਰਹੀ ਹੈ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੀ ਕਿਰਤ ਕਮਾਈ ਨੂੰ ਅਜਾਈ ਨਾ ਗਵਾਓ ਜੀ ਉਹਦਾ ਉਜਾੜਾ ਨਾ ਕਰੋ ਉਸ ਪੈਸੇ ਨੂੰ ਇਹੋ ਜਿਹੇ ਕਾਰਜਾਂ ਵਾਸਤੇ ਵਰਤੋ ਇਥੇ ਸੰਗਤ ਨੂੰ ਜ਼ਰੂਰਤ ਹੈ ਉਹ ਉਹ ਸਪੈਸ਼ਲ ਜੇਕਰ ਸੀਐਸਪਾਸੇ ਵੱਲ ਨੂੰ ਵਰਤੀ ਜੇ ਸਾਡੇ ਭੈਣ ਭਰਾ ਜਿਹੜੇ ਨੇ ਇਹ ਦੁਬਾਰਾ ਤੋਂ ਪੈਰਾ ਸਰਕਾਰੀ ਹੋ ਸਕਦੇ ਆ ਇਸ ਕਰਕੇ ਘੱਟ ਤੋਂ ਘੱਟ ਜਿਹੜੇ ਨੇ ਰੁਮਾਲੇ ਪੇਟ ਕੀਤੇ ਜਾਣ ਬਦਬੂਦਾਰ ਰੁਮਾਲੇ ਵਿੱਚ ਜਾਂਦੇ ਨੇ ਜਿਨ੍ਹਾਂ ਵਿੱਚ ਬੜੇ ਬਦਬੂਦਾਰ ਗੱਤੇ ਜੀ ਜੇਲੇ ਪ੍ਰਿੰਟਿੰਗ ਹੋਈ ਹੁੰਦੀ ਹੈ ਉਵੇਂ ਜੋੜ ਕੇ ਰੱਖ ਰੱਖਦੇ ਜਾਂਦੇ ਨੇ ਜਿਹੜੇ ਖੋਲ੍ਹਿਆ ਖੋਲਦੇ ਵੇਲੇ ਇੰਨੇ ਜ਼ਿਆਦਾ ਆਰਥਿਕ ਲੁੱਟ ਕੀਤੀ ਜਾ ਰਹੀ ਹੈ ਕਿ ਸਾਨੂੰ ਉਸ ਤੋਂ ਬਚਣਾ ਚਾਹੀਦਾ ਐਸੀ ਫਜ਼ੂਲ ਖਰਚੀ ਕਰਨ ਤੋਂ ਘੁੜੀਅਤ ਕਰਨਾ ਚਾਹੀਦਾ ਹੈ ਉਸ ਪੈਸੇ ਨੂੰ ਐਸੀ ਸਮਾਜ ਭਲਾਈ ਦੇ ਕਾਰਜਾਂ ਵਾਸਤੇ ਪੰਥਕ ਕਾਰਜਾਂ ਵਾਸਤੇ ਵਰਤਣ ਦਾ ਯਤਨ ਕਰੀਏ ਔਰ ਇਹਨਾਂ ਕਾਰਜਾਂ ਵਿੱਚ ਬਣਨ ਦੀ ਜ਼ਰੂਰਤ ਨਾਲ ਆਪਣਾ ਜੁੜ ਪਾਈ ਸਿੰਘ ਸਾਹਿਬ ਤੁਸੀਂ ਬੜੀ ਵੱਡੀ ਝੋਟ ਕੀਤੀ ਆ ਔਰ ਕਿਉਂਕਿ ਬੜਾ ਵੱਡਾ ਧੰਦਾ ਜਿਹੜਾ ਕੀਤਾ ਜਾ ਰਿਹਾ ਹੈ ਤੁਹਾਨੂੰ ਲੱਗਦਾ ਨਹੀਂ ਕਿ ਇਸ ਚੀਜ਼ ਨੂੰ ਲੈ ਕੇ ਤੁਹਾਡਾ ਕਿਉਂਕਿ ਬੜੀ ਦੇਰ ਤੋਂ ਚੱਲਦਾ ਆ ਰਿਹਾ ਆ ਅੱਜ ਤੱਕ ਕਿਸੇ ਨੇ ਇਸ ਬਾਰੇ ਗੱਲ ਹੀ ਨਹੀਂ ਕੀਤੀ ਬੈ ਬੈ ਦੇਖੋ ਮੈਂ ਇਹਦੇ ਬਾਰੇ ਦੋ ਵਾਰ ਪਹਿਲਾਂ ਵੀ ਮੇਰੀ ਡਿਬੇਟ ਜਿਹੜੀ ਇਸ ਗੁੱਦੇ ਤੋਂ ਹੋ ਚੁੱਕੀ ਆ ਜੀ ਸੰਗਤ ਨੂੰ ਬੇਨਤੀ ਕਰ ਦਿੱਤਾ ਠੀਕ ਹੈ ਸੰਗਤ ਦੀ ਆਸਥਾ ਹੁੰਦੀ ਹੈ ਪਰ ਫਿਰ ਇਹ ਆਸਥਾ ਆਪਣੀ ਅਲੱਗ ਗੱਲ ਹੈ ਲੇਕਿਨ ਆਪਣੇ ਪੈਸੇ ਨੂੰ ਬਿਨਾ ਦੇਖੇ ਬਿਨਾ ਸਮਝੇ ਅਜਾਈਂ ਗਵਾਈ ਜਾਣਾ ਇਹ ਕੋ ਬਹੁਤ ਹੀ ਸਿਆਣਪ ਵਾਲੀ ਗੱਲ ਹੈ ਕੋਈ ਸ਼੍ਰੋਮਿਕ ਕਮੇਟੀ ਵੀ ਇਸਦੇ ਬਾਰੇ ਕੋਈ ਸਟੈਪ ਲੈ ਸਕਦੀ ਹੈ ਹਾਂ ਸ਼੍ਰੋਮਿਕ ਕਮੇਟੀ ਸਟੈਪ ਲੈ ਰਹੀ ਹੈ ਸ਼੍ਰੋਮਿਕ ਕਮੇਟੀ ਨੇ ਮਤਾ ਵੀ ਪਾਸ ਕੀਤਾ ਹੋਇਆ ਹੈ ਔਰ ਇੱਕ ਬਕਾਇਦਾ ਕਾਊਂਟਰ ਵੀ ਜਿਹੜਾ ਉਹ ਬਣਾਇਆ ਹੋਇਆ ਜੀ ਇਹ ਚੀਜ਼ ਜਿਹੜੀ ਬਿਲਕੁਲ ਨਾ ਕਰੋ ਆਪਣੇ ਪੈਸੇ ਨੂੰ ਅਜਾਇਬ ਨਾ ਕਰਵਾਓ ਬਿਊਰੋ ਰਿਪੋਰਟ ਜਗਬਾਣੀ ਟੀਵੀ